ਮੇਰੇ ਤੋਂ ਇਹ ਕਸੂਰ ਹੋਇਆ, ਸੱਚ ਜਾਣਿਓ ਜ਼ਰੂਰ ਹੋਇਆ। ਮੇਰੇ ਤੋਂ ਇਹ ਕਸੂਰ ਹੋਇਆ, ਸੱਚ ਜਾਣਿਓ ਜ਼ਰੂਰ ਹੋਇਆ। ਸੋਚਾਂ ਦੇ ਵਿੱਚ ਰਾਤ ਲੰਘੀ, ਸੋਚਾਂ ਦੇ ਵਿੱਚ ਰਾਤ ਲੰਘੀ, ਕਿੰਨਾ ਮੈਂ ਮਜਬੂਰ ਹੋਇਆ। ਸੋਚਾਂ ਦੇ ਵਿੱਚ ਰਾਤ ਲੰਘੀ, ਕਿੰਨਾ ਮੈਂ ਮਜਬੂਰ ਹੋਇਆ। ਕੀ ਕਰਨਾ ਸੀ ਕੀ ਕੀਤਾ, ਕੀ ਕਰਨਾ ਸੀ ਕੀ ਕੀਤਾ, ਟੁੱਟ ਕੇ ਦਿਲ ਚੂਰ ਹੋਇਆ। ਕੀ ਕਰਨਾ ਸੀ ਕੀ ਕੀਤਾ, ਟੁੱਟ ਕੇ ਦਿਲ ਚੂਰ ਹੋਇਆ। ਸਭ ਦੇ ਮਿਹਣੇ ਸਹਿ ਲਾਂਗਾ, ਸਭ ਦੇ ਮਿਹਣੇ ਸਹਿ ਲਾਂਗਾ, ਦੋਸ਼ੀ ਮੈਂ ਹਜ਼ੂਰ ਹੋਇਆ। ਸਭ ਦੇ ਮਿਹਣੇ ਸਹਿ ਲਾਂਗਾ, ਦੋਸ਼ੀ ਮੈਂ ਹਜ਼ੂਰ ਹੋਇਆ। ਗੱਲਾਂ ਵਿੱਚ ਸਭ ਆਖ ਗਿਆ, ਉਹ ਗੱਲਾਂ ਵਿੱਚ ਸਭ ਆਖ ਗਿਆ, ਪਰ ਨਾ ਮੈਥੋਂ ਘੂਰ ਹੋਇਆ। ਉਹ ਗੱਲਾਂ ਵਿੱਚ ਸਭ ਆਖ ਗਿਆ, ਪਰ ਨਾ ਮੈਥੋਂ ਘੂਰ ਹੋਇਆ। ਜੋ ਹੋਇਆ ਉਹ ਛਪ ਚੁੱਕਿਆ, ਜੋ ਹੋਇਆ ਉਹ ਛਪ ਚੁੱਕਿਆ, ਘਣਗਸ ਨਾ ਕਰ ਪੂਰ ਹੋਇਆ। ਜੋ ਹੋਇਆ ਉਹ ਛਪ ਚੁੱਕਿਆ, ਘਣਗਸ ਨਾ ਕਰ ਪੂਰ ਹੋਇਆ, ਘਣਗਸ ਨਾ ਕਰ ਪੂਰ ਹੋਇਆ। ਬਹੁਤ ਬਹੁਤ ਸ਼ੁਕਰੀਆ ਜੀ।